ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਗੁਰੂ ਨਾਨਕ ਦੇਵ ਜੀ ਦੀ ਬੇਦੀਆਂ ਦੀ ਕੁਲ ਵਿੱਚੋਂ, ਜਿਹੜੀ ਕੁਲ ਹੁਣ ਵੀ ਚੱਲ ਰਹੀ ਆ, ਗੁਰੂ ਨਾਨਕ ਸਾਹਿਬ ਦੀ ਕੁਲ ਚੱਲ ਰਹੀ ਆ, ਇਨ ਬੇਦੀਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਰਾਗੀਆਂ ਵੱਲੋਂ ਇਹ ਵੀ ਉਚਾਰਿਆ ਜਾਂਦਾ। ਉਹਨਾਂ ਨੇ ਚੰਦਨ ਦੀ ਸਾਖੀ ਸੁਣਾਈ। ਇਸ ਸਾਖੀ ਦਾ ਨਾਂ ਹੈ ਚੰਦਨ। ਤੇ ਉਹਨਾਂ ਨੇ ਸੁਣਾਈ। ਪਹਿਲਾਂ ਇੱਕ ਮੇਰੇ ਪਿੰਡ ਦਾ ਇੱਕ ਰਾਗੀ ਸੀ ਸੰਦੌੜ ਦਾ, ਉਹਦਾ ਬਾਪ ਰਾਗੀ ਸੀ ਬਚਨ ਸਿੰਘ, ਉਹਨੇ ਸਾਰੀ ਉਮਰ ਕੀਰਤਨ ਕੀਤਾ। ਉਹਦਾ ਮੁੰਡਾ ਬੇਟਾ ਸਵਰਨ ਸਿੰਘ ਹੈ, ਹਾਲੇ ਵੀ ਹੈਗਾ। ਤੇ ਉਹਨੇ ਸ਼ਬਦ ਲਾਇਆ ਵਾਜੇ 'ਤੇ, ਜਿਹੜਾ ਵਸੇ ਚੰਦਨ ਦੇ ਕੋਲ ਚੰਦਨ ਹੋਵੇ ਚੰਦਨ ਹੋਵੇ। ਉਹਦੇ ਇਸ ਸ਼ਬਦ ਤੋਂ ਪ੍ਰੇਰਿਤ ਹੋ ਕੇ ਜਦੋਂ ਉਹ ਬੇਦੀਆਂ ਦੀ ਕੁਲ ਵਿਖੋਂ, ਨਾਨਕ ਦੀ ਕੁਲ ਵਿੱਚੋਂ ਜਿਹੜੇ ਮਹਾਂਪੁਰਖ ਆਏ ਸੀ, ਭਗਵੇਂ ਕੱਪੜੇ ਸੀ ਉਹਨਾਂ ਦੇ, ਉਹਨਾਂ ਨੇ ਟਾਈਮ ਲਿਆ ਤਾਂ ਉਹਨਾਂ ਨੇ ਸਾਖੀ ਸੁਣਾਈ। ਭਾਈ ਕਹਿੰਦੇ ਚੰਦਨ ਇਹੋ ਜਿਹਾ ਬੂਟਾ ਜਿਹੜਾ 52 ਚੰਦਨ ਆ, ਉਹ 52 ਉਂਗਲ ਦਾ ਹੀ ਹੁੰਦਾ। ਉਹ ਇੰਨਾ ਠੰਡਾ ਹੁੰਦਾ ਵੀ ਜੇ ਕੜਾਹਾ ਗਰਮ ਕਰਿਆ ਹੋਵੇ ਤੇਲ ਦਾ ਤਾਂ ਇੱਕ ਤੋਲਾ ਚੰਦਨ ਉਹ 'ਚ ਪਾ ਦਈਏ, ਉਹਨੂੰ ਠੰਡਾ ਕਰਨ ਦਾ, ਉਹ ਇੰਨਾ ਸ਼ੀਤਲਤਾ ਹੁੰਦੀ ਆ ਉਹਦੇ 'ਚ। ਫਿਰ ਉਹਦੇ 'ਚ ਹੋਰ ਗੁਣ ਬੜੇ ਨੇ ਵੀ ਉਹਦੇ ਜਿਹੜੇ ਨੇੜੇ ਹੋਰ ਦਰਖਤ ਵੀ ਨੇ ਸਵਾਏ ਬਾਂਸ ਤੋਂ, ਬਾਂਸ ਨਹੀਂ ਚੰਦਨ ਬਣਦਾ, ਬਾਕੀ ਸਾਰੀ ਬਨਸਪਤੀ ਜਿੰਨੇ ਵੀ ਹੈਗੇ ਬੂਟੇ ਦਰਖਤ ਸਾਰੇ ਉਹਦੀ ਖੁਸ਼ਬੂ ਲੈ ਕੇ ਉਹ ਤੋਂ ਉਹ ਸਾਰੇ ਚੰਦਨ ਬਣ ਜਾਂਦੇ ਆ, ਤੇ ਪਰ ਬਾਂਸ ਨਹੀਂ ਬਣਦਾ। ਫਿਰ ਉਹਨਾਂ ਨੇ ਮਹਾਂਪੁਰਖਾਂ ਨੇ ਗੁਰੂ ਨਾਨਕ ਦੀ ਕੁਲ ਵਿੱਚੋਂ ਮਹਾਤਮਾ ਸੀ, ਉਹਨਾਂ ਨੇ ਦੱਸੇ ਵੀ 8 ਔਗਣ ਮਨਮੁਖ 'ਚ ਨੇ, 8 ਔਗਣ ਬਾਂਸ ਦੇ ਵਿੱਚ ਨੇ। ਕਹਿੰਦੇ ਜਿਹੜਾ ਬਾਂਸ ਹੁੰਦਾ ਇਹ ਅੰਦਰੋਂ ਪੋਲਾ ਹੁੰਦਾ, ਹੋਰ ਕੋਈ ਦਰਖਤ ਇਸ ਤਰ੍ਹਾਂ ਪੋਲਾ ਨਹੀਂ ਹੁੰਦਾ ਹੋਰ। ਤੇ ਇਸ ਤਰ੍ਹਾਂ ਹੀ ਜਿਹੜਾ ਮਨਮੁਖ ਹੁੰਦਾ ਉਹ 'ਚ ਆਪਦੇ 'ਚ ਕੋਈ ਗੁਣ ਨਹੀਂ ਹੁੰਦਾ, ਉਹ ਪੋਲਾ ਹੁੰਦਾ। ਦੂਜਾ ਔਗਣ ਬਾਂਸ ਦੇ ਵਿੱਚ ਇਹ ਆ ਵੀ ਇਹਦੇ ਗੰਢਾਂ ਹੁੰਦੀਆਂ ਨੇ, ਗਿੱਠ ਗਿੱਠ 'ਤੇ ਤਕਰੀਬਨ ਗੰਢਾਂ ਹੁੰਦੀਆਂ ਨੇ, ਹੋਰ ਕਿਸੇ ਲੱਕੜ 'ਚ ਨਹੀਂ ਇਹ ਗੰਢਾਂ ਹੁੰਦੀਆਂ। ਐਵੇਂ ਜਿਵੇਂ ਮਨਮੁਖ ਦੇ ਜਿਹੜਾ ਹੁੰਦਾ, ਗੁਰਮੁਖ ਨਹੀਂ ਮਨਮੁਖ ਜਿਹੜਾ ਮਨੁੱਖ ਹੁੰਦਾ ਉਹਦੇ ਗੰਢਾਂ ਹੁੰਦੀਆਂ ਨੇ।
ਆਪਦੀਆਂ ਗੁੰਝਲਾਂ ਹੁੰਦੀਆਂ ਨੇ। ਤੀਜਾ ਔਗਣ ਬਾਂਸ ਦੇ ਵਿੱਚ ਇਹ ਆ ਵੀ ਇਹਦੀ ਜਿਹੜੀ ਛਿਲਕਾ ਉੱਤੇ ਛਿੱਲੜ, ਉਹ ਇੰਨਾ ਸਖਤ ਆ, ਉਹਦੇ ਵਿੱਚ ਸੁਗੰਧੀ ਪ੍ਰਵੇਸ਼ ਹੀ ਨਹੀਂ ਕਰ ਸਕਦੀ। ਐਵੇਂ ਜਿਵੇਂ ਮਨਮੁਖ ਇਸ ਤਰ੍ਹਾਂ ਹੁੰਦਾ, ਉਹਨੂੰ ਕਿੰਨੇ ਹੀ ਗਿਆਨ ਸਿਖਾਈ ਜਾਓ, ਕਿੰਨੇ ਹੀ ਉਹਨੂੰ ਦੱਸੀ ਜਾਓ, ਉਹ 'ਤੇ ਕੋਈ ਅਸਰ ਨਹੀਂ। ਉਹਨੇ ਮਤਲਬ ਆਪਦੇ ਔਗਣ ਛੱਡਣੇ ਨਹੀਂ, ਸੁਣ ਕੇ ਉਵੇਂ ਹੀ ਰਹਿੰਦਾ। ਸੰਗਤ ਦਾ ਉਹਦੇ ਕੋਈ ਅਸਰ ਨਹੀਂ ਹੁੰਦਾ, ਉਹੋ ਜਿਹੇ ਦਾ ਉਹੋ ਜਿਹਾ। ਅਗਲਾ ਔਗਣ ਦੱਸਿਆ ਉਹਨਾਂ ਚੌਥਾ ਵੀ ਇਹ ਉੱਚਾ ਬਹੁਤ ਹੁੰਦਾ, ਆਮ ਦਰੱਖਤਾਂ ਨਾਲੋਂ ਉੱਚਾ ਹੁੰਦਾ ਇਹ ਬੂਟਾ, ਆਮ ਬੂਟਿਆਂ ਨਾਲੋਂ ਉੱਚਾ ਹੁੰਦਾ। ਅਤੇ ਮਨਮੁਖ ਵੀ ਇਸ ਤਰ੍ਹਾਂ ਹੀ ਹੰਕਾਰੀ ਹੁੰਦਾ, ਆਪਦੇ ਆਪ ਨੂੰ ਬਹੁਤ ਉੱਚਾ ਸਮਝਦਾ। ਅਗਲਾ ਔਗਣ ਇਹਦੇ ਬਾਂਸ ਦੇ ਵਿੱਚ ਇਹ ਆ ਵੀ ਇਹਦੇ ਉੱਤੇ ਕੋਈ ਪੰਛੀ ਆਸ ਲੈ ਕੇ ਆਉਂਦਾ, ਹਰੇਕ ਦਰੱਖਤ 'ਤੇ ਬੈਠਦਾ, ਪੰਛੀ ਨੂੰ ਛਾਂ ਮਿਲਦੀ ਆ, ਛਾਂ ਤੋਂ ਬਾਅਦ ਉਹ ਕੁਛ ਖਾਣਾ ਚਾਹੁੰਦਾ, ਉਹਨੂੰ ਕੋਈ ਫਲ ਫੁੱਲ ਲੱਗਿਆ ਹੁੰਦਾ, ਹਰੇਕ ਦਰੱਖਤ 'ਤੇ ਕੋਈ ਨਾ ਕੋਈ ਫਲ ਹੁੰਦਾ, ਉਹ ਖਾ ਲੈਂਦਾ। ਪਰ ਬਾਂਸ ਇਹੋ ਜਿਹਾ, ਇਹ 'ਤੇ ਜੇ ਕੋਈ ਪੰਛੀ ਆ ਕੇ ਬਹਿ ਜੇ ਤਾਂ ਉਹ ਨਿਰਾਸ਼ ਹੋ ਕੇ ਮੁੜਦਾ, ਕਿਉਂਕਿ ਨਾ ਇਹਦੇ ਕੋਲ ਖਾਣ ਨੂੰ ਕੁਛ ਆ। ਜਿਵੇਂ ਸਿੰਬਲ ਰੁੱਖ ਦੇ ਵਿੱਚ ਵੀ ਇਹ ਔਗਣ ਆ, ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਮੁੜ ਜਾਏ ਨਾਸੇ ਕਿਤ। ਉਹਦੇ ਬਾਰੇ ਪਰਥਾਏ ਵੀ ਗੁਰਬਾਣੀ 'ਚ ਕਿਹਾ ਗਿਆ। ਇਸ ਤਰ੍ਹਾਂ ਹੀ ਇਹ ਜਿਹੜਾ ਬਾਂਸ ਆ, ਇਹਦੇ ਵੀ ਪੰਛੀ ਜਿਹੜੇ ਨੇ ਨਿਰਾਸ਼ ਹੋ ਕੇ ਮੁੜਦੇ ਨੇ। ਜਿਹੜਾ ਮਨਮੁਖ ਆ ਉਹ ਵੀ ਕਿਸੇ ਨੂੰ ਚਾਹ ਪਾਣੀ, ਕਿਸੇ ਨੂੰ ਪ੍ਰਸ਼ਾਦਾ ਤਾਂ ਉਹਨੇ ਕੀ ਪੁੱਛਣਾ, ਉਹਦੇ ਕੋਲ ਵੀ ਜਿਹੜਾ ਬੰਦਾ ਉਹਦਾ ਨਿਰਾਸ਼ ਹੋ ਕੇ ਮੁੜਦਾ। ਅਗਲਾ ਔਗਣ ਇਹਦੇ ਵਿੱਚ ਇਹ ਆ ਬਾਂਸ ਦੇ ਵਿੱਚ ਵੀ ਇਹਦੇ ਵਿੱਚ ਅੱਗ ਹੁੰਦੀ ਆ। ਇਹ ਹਵਾ ਜਦੋਂ ਤੇਜ਼ ਚੱਲਦੀ ਆ, ਬਾਂਸ ਨਾਲ ਬਾਂਸ ਖਹਿ ਕੇ ਅੱਗ ਪੈਦਾ ਕਰਦਾ। ਆਪ ਤਾਂ ਇਹਨੇ ਮੱਚਣਾ ਹੀ ਆ, ਸਾਰੇ ਜੰਗਲ ਨੂੰ ਫੂਕ ਦਿੰਦਾ। ਇਵੇਂ ਜਿਵੇਂ ਮਨਮੁਖ ਹੁੰਦਾ, ਉਹ ਤੁਹਾਨੂੰ ਇਹੋ ਜਿਹਾ ਕੌੜਾ ਬੋਲ ਕਹੂ, ਉਹਨੇ ਆਪ ਤਾਂ ਉਹਨੇ ਮਤਲਬ ਦੁਖੀ ਰਹਿੰਦਾ ਹੀ ਆ ਉਹ। ਕਿਸੇ ਨੂੰ ਦੇਖ ਕੇ ਸੜੀ ਜਾਂਦਾ, ਕਦੇ ਕੋਈ ਗੱਲ ਜ਼ਿਆਦਾ ਆਉਂਦੀ ਆ ਅਤੇ ਕੋਈ ਆਪ ਤਾਂ ਸੜਦਾ ਹੀ ਸੜਦਾ। ਉਹ ਜਿਹੜੇ ਬਚਨ ਬੋਲਦਾ, ਜਿਹੜੀਆਂ ਗੱਲਾਂ ਕਰਦਾ, ਉਹ ਸੁਣਨ ਵਾਲੇ ਨੂੰ ਵੀ ਉਹ ਸਾੜਦਾ।
ਅਗਲਾ ਔਗਣ ਬਾਂਸ ਦੇ ਵਿੱਚ ਇਹ ਹੈ ਬਈ ਇਹ ਸ਼ੇਰ ਦੀ ਨੀਂਦ ਬਹੁਤ ਭੈੜੀ ਹੁੰਦੀ ਆ। ਸ਼ੇਰ ਦੀ ਉਹਨੂੰ ਵੀ ਪਤਾ ਨੀਂਦ ਉਹਦੀ ਭੈੜੀ ਇਸ ਤਰ੍ਹਾਂ, ਉਹ ਡਰਦਾ ਕਿਸੇ ਤੋਂ ਹੈ ਨਹੀਂ, ਉਹ ਫਿਰ ਸੌਂਦਾ ਬੇਫਿਕਰ ਹੋ ਗਿਆ, ਡਰ ਤਾਂ ਉਹਨੂੰ ਕਿਸੇ ਦਾ ਹੈ ਹੀ ਨਹੀਂ, ਸਭ ਤੋਂ ਤਕੜਾ ਜਾਨਵਰ ਆ, ਜੰਗਲ ਦਾ ਰਾਜਾ। ਉਹਨੂੰ ਵੀ ਇਹ ਜਾਣਕਾਰੀ ਆ ਬਾਂਸ ਦੇ ਕੋਲੇ ਨਹੀਂ ਪੈਣਾ, ਕਿਉਂਕਿ ਬਾਂਸ ਦੀ ਜਿਹੜੀ ਤੂਈ ਆ ਉਹ ਜਦੋਂ ਨਿਕਲਦੀ ਆ ਇੱਕਦਮ ਉਹ 2-3 ਘੰਟਿਆਂ 'ਚ ਹੀ 8 ਉਂਗਲਾਂ ਨਿਕਲ ਆਉਂਦੀ ਹੈ ਬਾਹਰ। ਜੇ ਇੱਥੇ ਸ਼ੇਰ ਪਿਆ ਹੋਵੇ ਉਹਦੇ ਢਿੱਡ 'ਚ ਵੱਜੂ, ਉਹ ਤਾਂ ਮਰ ਜੂ। ਇਸ ਤਰ੍ਹਾਂ ਹੀ ਸ਼ੇਰ ਉਹ ਤੋਂ ਬਚ ਕੇ ਦੂਰ ਪੈਂਦਾ, ਹੋਰ ਦਰੱਖਤ ਥੱਲੇ ਤਾਂ ਪੈ ਜੂ, ਪਰ ਬਾਂਸ ਦੇ ਨੇੜੇ ਨਹੀਂ ਉਹ ਸੌਂਦਾ, ਬਾਂਸ ਦੀ ਜੜ੍ਹ ਦੇ ਨੇੜੇ, ਬਾਂਸ ਦੇ ਨੇੜੇ ਨਹੀਂ ਪੈਂਦਾ। ਇਸੇ ਤਰ੍ਹਾਂ ਹੀ ਮਨਮੁਖ ਜਿਹੜਾ ਹੁੰਦਾ ਉਹ ਤੋਂ ਦੂਰ ਰਹਿਣਾ ਚਾਹੀਦਾ। ਉਹ ਇਹੀ ਜਿਹੀ ਤੁਹਾਨੂੰ ਕੋਈ ਗੱਲ ਬੋਲੂ ਜਿਹਦੇ ਨਾਲ ਇਹੋ ਜਿਹਾ ਵਚਨ ਬੋਲੂ, ਰੁੱਖਾ ਬੋਲੂ। ਗੁਰਬਾਣੀ 'ਤੇ ਇਹ ਵੀ ਕਿਹਾ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਉਹ ਫਿੱਕੇ ਛੱਡ ਕੇ ਕੌੜਾ ਬੋਲੂ, ਅਤੇ ਕੌੜਾ ਬੋਲਣ ਨਾਲ ਤੁਹਾਡਾ ਮਨ ਦੁਖੀ ਹੋਊ, ਤੁਹਾਡਾ ਜਿਹੜਾ ਹੈਗਾ ਸੀਨਾ ਉਹਦੇ ਕੌੜੇ ਵਚਨ ਨਾਲ ਛੇਕ ਹੋ ਜੂ। ਸੋ ਇਸ ਤਰ੍ਹਾਂ ਜਿਹੜਾ ਹੈਗਾ ਮਨਮੁਖ ਤੋਂ ਵੀ ਦੂਰ ਰਹਿਣਾ ਚਾਹੀਦਾ। ਅਤੇ ਇਹ ਬਾਂਸ ਤੋਂ ਦੇਖ ਲਓ ਸ਼ੇਰ ਜਿਵੇਂ ਦੂਰ ਰਹਿੰਦਾ, ਇਹੀ ਔਗਣ ਮਨਮੁਖ 'ਚ ਆ। ਇਸ ਤਰ੍ਹਾਂ ਇਹ 8 ਔਗਣ ਨੇ, 8 ਔਗਣੀ ਬਾਂਸ ਦੇ ਵਿੱਚ ਨੇ, 8 ਔਗਣੀ ਮਨਮੁਖ 'ਚ ਨੇ। ਜਿਵੇਂ ਕਿਸੇ ਕਲਾਸ ਦੇ ਵਿੱਚ ਚਾਹੇ ਉਹ ਸੈਂਟ ਪਰਸੈਂਟ ਹੋਵੇ, ਕਈ ਬੱਚੇ ਇਹੋ ਜਿਹੇ ਹੁੰਦੇ ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹਨਾਂ ਦੇ ਪੱਲੇ ਕੱਖ ਨਹੀਂ ਪੈਂਦਾ, ਉਹਨਾਂ 'ਤੇ ਕੋਈ ਉਹ ਗੁਣ ਨਹੀਂ ਗ੍ਰਹਿਣ ਕਰਦੇ। ਇਸ ਤਰ੍ਹਾਂ ਹੀ ਉਹ ਬਾਂਸ ਦੀ ਨਿਆਈਂ ਹੁੰਦੇ ਨੇ। ਸੋ ਕਿਸੇ ਸਿਆਣੇ ਤੋਂ ਗੁਣ ਗ੍ਰਹਿਣ ਕਰਨ ਦੀ ਜਿਹੜਾ ਹੈਗਾ ਗੁਣ ਗ੍ਰਹਿਣ ਕਰਨੇ ਚਾਹੀਦੇ ਨੇ। ਮਨੁੱਖ ਸਾਰੀ ਉਮਰ ਹੀ ਸਿੱਖਦਾ ਰਹਿੰਦਾ। Education begins from bum to tomb, ਮਤਲਬ ਜਨਮ ਤੋਂ ਬੰਦਾ ਜਿਹੜੀ ਐਜੂਕੇਸ਼ਨ ਆ, ਸਿੱਖਿਆ ਸ਼ੁਰੂ ਹੁੰਦੀ ਆ ਅਤੇ ਉਹ ਮੌਤ ਤੱਕ ਖਤਮ ਹੁੰਦੀ ਆ। ਸਾਰੀ ਉਮਰ ਮਨੁੱਖ ਸਟੂਡੈਂਟ ਹੀ ਰਹਿੰਦਾ, ਮਾਸਟਰ ਤਾਂ ਬਣਦਾ ਹੀ ਨਹੀਂ। ਮਾਸਟਰ ਹੀ ਦੁਨੀਆ 'ਚ ਇੱਕ ਆ, ਉਹ ਵੀ ਗ੍ਰੇਟ ਮਾਸਟਰ ਜਿਹੜਾ ਕਿ ਇੱਕੋ ਹੀ ਆ, ਜਿਹਨੂੰ ਕਿਹਾ ਜਾਂਦਾ ਗੋਡ is one, ਇੱਕ ਓਂਕਾਰ। ਸੋ ਇਹ ਸਾਖੀ ਸਮਾਪਤ ਆ ਜੀ। ਇਸ ਤੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕਰਨੀ। ਇਹ ਦੇਖੋ ਬਾਂਸ ਕਿੰਨੀ ਭੈੜੀ ਚੀਜ਼ ਆ, ਇਹ ਤੋਂ ਵੀ ਮਨੁੱਖ ਨੇ ਕੰਮ ਲੈ ਲਿਆ। ਜਿਹੜੇ ਅਕਲ ਵਾਲੇ, ਦਿਮਾਗ ਵਾਲੇ ਮਨੁੱਖ ਜਿਹੜਾ ਜਿਹੜਾ ਹੈਗਾ ਸਾਰੀਆਂ ਜਿਹੜੀ 84 ਲੱਖ ਜੂਨ ਦੇ ਵਿੱਚੋਂ ਮਨੁੱਖ ਜਿਹੜਾ ਹੈ, ਇਹ ਸਾਰੀਆਂ 84 ਲੱਖ ਜੂਨ ਦਾ ਇਹ ਸਰਦਾਰ ਆ। ਅਸ਼ਰਫ ਉਲ ਮਖਲੂਕਾਤ ਇਹਨੂੰ ਕਿਹਾ ਗਿਆ। ਇਹ ਭੈੜੀ ਤੋਂ ਭੈੜੀ ਚੀਜ਼ ਤੋਂ ਵੀ ਸਿੱਖਿਆ ਲੈ ਲੈਂਦਾ। ਦੇਖੋ, ਜਿਹੜੇ ਸਿਆਣੇ ਵਿਦਵਾਨ ਨੇ, ਉਹਨਾਂ ਨੇ ਬਾਂਸ ਦੀ ਲੱਕੜ ਤੋਂ ਬੰਸਰੀ ਬਣਾਈ, ਕਿੰਨਾ ਮਿੱਠਾ ਸੰਗੀਤ ਆ। ਕ੍ਰਿਸ਼ਨ ਜਦੋਂ ਬੰਸਰੀ ਵਜਾਉਂਦੇ ਤੇ ਗਊਆਂ ਉਹਦੇ ਪਿੱਛੇ ਲੱਗ ਜਾਂਦੀਆਂ ਸੀ। ਉਹ ਬੰਸਰੀ ਬਾਂਸ ਦੀ ਆ, ਇਹ ਤੋਂ ਵੀ ਕੰਮ ਲੈ ਲਿਆ। ਜਿਵੇਂ ਮੈਡੀਕਲ ਸਾਇੰਸ ਵਾਲਿਆਂ ਨੇ ਪਹਿਲਾਂ ਤੋਂ ਸਿੱਖਿਆ, ਉਹ ਸੱਪ ਤੋਂ ਸਿੱਖਿਆ ਲਈ ਆ। ਸੱਪ ਜਦੋਂ ਡੰਗ ਮਾਰਦਾ ਤਾਂ ਉਹਦੇ ਦੰਦਾਂ ਵਿੱਚ ਛੇਕ ਹੁੰਦਾ, ਸੁਰਾਖ ਹੁੰਦਾ, ਉਹ ਦੰਦਾਂ ਰਾਹੀਂ ਜ਼ਹਿਰ ਇੰਜੈਕਟ ਕਰਦਾ। ਇਹ ਜਿਹੜਾ ਟੀਕਾ ਲਾਉਂਦੇ ਆ ਡਾਕਟਰ ਅੱਜ ਕੱਲ੍ਹ, ਉਹ ਵੀ ਉਹ ਤੋਂ ਸਿੱਖਿਆ ਉਹਦੇ। ਚਾਹੇ ਉਹ ਭੈੜੀ ਚੀਜ਼ ਆ, ਮਨੁੱਖ ਉਹ ਤੋਂ ਡਰਦਾ, ਪੂਜਾ ਵੀ ਕਰਦਾ, ਜੇ ਕਿਤੇ ਮਿਲ ਜੇ ਤਾਂ ਉਹਨੂੰ ਮਾਰ ਵੀ ਦਿੰਦਾ। ਅਤੇ ਪਰ ਉਹਦੇ ਵਿੱਚੋਂ ਵੀ, ਭੈੜੀ ਤੋਂ ਭੈੜੀ ਚੀਜ਼ ਤੋਂ ਵੀ ਅਕਲਮੰਦ ਲੋਕਾਂ ਨੇ, ਸਿਆਣਿਆਂ ਲੋਕਾਂ ਨੇ ਉਹ ਤੋਂ ਵੀ ਸਿੱਖਿਆ ਲਈ ਆ ਵੀ ਬੰਦਾ ਬੇਹੋਸ਼ ਆ, ਦਵਾਈ ਲੈ ਨਹੀਂ ਸਕਦਾ ਅਤੇ ਛੇਤੀ ਅਸਰ ਨਹੀਂ ਹੁੰਦਾ, ਫਿਰ ਉਹ ਇੰਜੈਕਸ਼ਨ ਜਿਹੜਾ ਆਪਾਂ ਟੀਕਾ ਕਹਿੰਦੇ, ਟੀਕਾ ਲਾ ਦਿਓ। ਇਹ ਵੀ ਮਨੁੱਖ ਨੇ ਦੇਖ ਲਓ ਸੱਪ ਤੋਂ ਸਿੱਖਿਆ। ਇਸ ਤਰ੍ਹਾਂ ਹੀ ਜਿਹੜਾ ਸਿੱਖਿਆ ਲੈਣ ਵਾਲੇ ਨੇ, ਉਹ ਬਨਸਪਤੀ ਤੋਂ, ਪਸ਼ੂ ਪੰਛੀਆਂ ਤੋਂ, ਸਭ ਤੋਂ ਸਿੱਖਿਆ ਲੈਂਦੇ ਆ। ਜਿਹਨੇ ਸਿੱਖਿਆ ਨਹੀਂ ਲੈਣੀ, ਉਹ ਆਪਦੇ ਚਾਹੇ ਉਹ 10 ਸਾਲ ਉਹਨਾਂ ਸਕੂਲ 'ਚ ਲਾ ਦਿਓ, ਚਾਹੇ 12 ਲਾ ਦਿਓ, ਉਹ ਸਕੂਲ 'ਚ ਵੀ ਨਹੀਂ ਸਿੱਖਿਆ ਲੈ ਸਕਦੇ। ਜਿਵੇਂ ਗੁਰਬਾਣੀ 'ਚ ਇਹਦੇ ਬਾਰੇ ਕਿਹਾ ਗਿਆ, ਇਹ ਸਿੱਖਿਆ ਲੈਣ ਬਾਰੇ ਕਿਹਾ ਗਿਆ। ਜਿਉਂ ਅੰਧੇ ਏਕ ਨਾ ਲਾਗੀ, ਜਿਉਂ ਬਾਂਸ ਬਜਾਈ ਫੂਕ। ਵੀ ਅੰਧੇ ਨੂੰ ਜਿਵੇਂ ਬਾਂਸ ਦੇ ਵਿੱਚ ਫੂਕ ਮਾਰੀ ਤੋਂ ਕੁਛ ਨਹੀਂ ਬਣਦਾ, ਇਸ ਤਰ੍ਹਾਂ ਹੀ। ਹਾਂ, ਮੈਂ ਇਹਦੀ ਮਾਫੀ ਮੰਗਦਾ, ਮੈਂ ਹੁਣ ਮੇਰੇ ਯਾਦ ਆਇਆ, ਮੈਂ ਭੁੱਲ ਗਿਆ ਸੀ। ਪੂਰਾ ਸਤਿਗੁਰ ਕਿਆ ਕਰੇ, ਪੂਰੀ ਲਾਈਨ ਇਸ ਤਰ੍ਹਾਂ: ਪੂਰਾ ਸਤਿਗੁਰ ਕਿਆ ਕਰੇ ਜਾਂ ਸਿੱਖਣ ਮੈਂ ਚੂਕ, ਅੰਧੇ ਏਕ ਨਾ ਲਾਗੀ, ਜਿਉਂ ਬਾਂਸ ਬਜਾਈ ਫੂਕ। ਸੋ ਇਹ ਸਾਖੀ ਸਮਾਪਤ ਆ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।